ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਚੈਨਲ Simma randhawa ਤੇ। ਤੇ ਅੱਜ ਆਪਾਂ ਘਰ 'ਚ ਜਿਹੜੇ ਆਪਣੇ ਆਪ ਉੱਗੇ ਬੂਟੇ ਆ ਉਹ ਲਾਉਣੇ ਆ ਤੇ ਉਹਦਾ ਵਲੋਗ ਬਣਾਵਾਂਗੇ, ਠੀਕ ਆ ਜੀ। ਇਹ ਆਪੇ ਬੂਟੇ ਉੱਗੇ ਆ, ਤੁਹਾਨੂੰ ਚੈੱਕ ਕਰਾਉਂਦੇ ਆ। ਆਹ ਵੇਖੋ, ਆ ਵੱਡਾ ਸੰਤਰਿਆਂ ਦਾ ਬੂਟਾ, ਇਹਦੇ ਲਾਗੇ ਇਹ ਘਾਹ ਥੱਲੇ ਹੈਗਾ ਵਾ, ਤਾਂ ਘਾਹ ਆਪਾਂ ਤਾਂ ਹੀ ਸਪਰੇਅ ਨਹੀਂ ਮਾਰੀ। ਉਹ ਵੇਖੋ ਤੁਸੀਂ ਦੂਜੇ ਬੰਨੇ ਸਪਰੇਅ ਮਾਰੀ ਤੇ ਇੱਧਰ ਆਪਾਂ ਤਾਂ ਨਹੀਂ ਮਾਰੀ ਕਿਉਂਕਿ ਇੱਥੇ ਬੂਟੇ ਆਪੋ ਆਪੇ ਉੱਗੇ। ਚੈੱਕ ਕਰਾਉਂਦੇ ਤੁਹਾਨੂੰ ਕਿਹੜਾ ਕਿਹੜਾ ਬੂਟਾ ਆਪੇ ਉੱਗਿਆ। ਆਹ ਚੈੱਕ ਕਰੋ, ਕਿਸੇ ਨੂੰ ਆਉਂਦੀ ਪਛਾਣ? ਮੈਨੂੰ ਤੇ ਟਾਹਲੀ ਦਾ ਬੂਟਾ ਲੱਗਦਾ ਜੇ। ਟਾਹਲੀ ਹੈ ਨਹੀਂ ਆਪਣੇ ਘਰ ਤੇ ਟਾਹਲੀ ਲਾਵਾਂਗੇ। ਆਹ ਜਿਹੜਾ ਛਪੈਦੇ ਦਾ ਬੂਟਾ, ਇਹ ਤਾਂ ਕਿਹਦਾ ਬੱਚਾ ਜੇ? ਆਹ ਦੀਦਾ ਜੇ, ਇੱਥੋਂ ਡਿੱਗ ਕੇ ਤੇ ਆਹ ਉੱਗ ਪਿਆ ਜੇ, ਠੀਕ ਆ। ਤੇ ਇਹਦੇ ਅੱਗੇ ਹੀ ਆਹ ਚੈੱਕ ਕਰੋ, ਆਹ ਬੂਟਾ ਕਾਹਦਾ ਭਲਾ? ਇਹ ਆ ਨਾਰਾਂ ਦਾ ਬੂਟਾ। ਇਹਦੇ ਅੱਗੇ ਆ ਇੱਕ ਆ ਵੇਖੋ ਨਿੰਬੂ ਦਾ ਬੂਟਾ, ਇਹਦੇ ਨਾਲ ਆ ਵੇਖੋ ਅਮਰੂਦ, ਇੱਧਰ ਵੀ ਅਮਰੂਦ। ਬੂਟੇ ਬਥੇਰੇ ਆ ਤੇ ਇਹ ਆਪਾਂ ਅੱਜ ਲਾਵਾਂਗੇ ਤੇ ਅੱਜ ਦਾ ਵਲੋਗ ਜਿਹੜਾ ਆਪਾਂ ਘਰ ਦੇ ਬੂਟੇ ਜਿਹੜੇ ਲਾਏ ਆ ਉਹ 'ਤੇ ਲਾਵਾਂਗੇ, ਠੀਕ ਆ ਜੀ।
ਹਾਂਜੀ, ਆ ਚੱਕ ਲਿਆ ਫਿਰ ਆਪਾਂ ਸਮਾਨ ਜੋ ਜੋ ਚਾਹੀਦਾ ਸੀ ਆਪਾਂ ਨੂੰ ਬੂਟੇ ਲਾਉਣ ਵਾਸਤੇ। ਤੇ ਪਹਿਲਾਂ ਬੂਟੇ ਪੁੱਟਣੇ ਆ ਤੇ ਫਿਰ ਲਾਵਾਂਗੇ, ਠੀਕ ਆ ਜੀ। ਆ ਚੱਕ ਲਾ ਇੱਕ ਆਪਾਂ ਟੋਆ ਪੁੱਟਣ, ਇੱਕ ਰੰਬਾ ਚੱਕ ਲਿਆ, ਠੀਕ ਆ। ਆਹ ਬੂਟੇ ਲੱਗੇ ਆ ਜੀ, ਇਹ ਬੂਟੇ ਆਪਾਂ ਹੁਣ ਪੁੱਟ ਕੇ ਤੇ ਪੈਲੀ 'ਚ ਲਾ ਕੇ ਆਵਾਂਗੇ, ਠੀਕ ਆ। ਅੰਬ ਦੇ ਬੂਟੇ ਆ, ਚਾਰ ਬੂਟੇ ਆ ਇਹ ਆਪਣੇ ਕੋਲ, ਤੇ ਦੋ ਆਪਣੀ ਭੈਣ ਆਈ ਸੀ, ਆਪਾਂ ਉਹਨੂੰ ਦੇ ਤੇ ਵੀ ਤੁਸੀਂ ਵੀ ਲਾ ਲਓ, ਉਹ ਲੈ ਗਏ, ਤੇ ਚਾਰ ਬੂਟੇ ਆਪਾਂ ਲਾਵਾਂਗੇ। ਆਹ ਡਹਿ ਪਏ ਆਪਾਂ ਪੁੱਟਣ ਬੂਟੇ ਜੀ, ਠੀਕ ਆ। ਬਾਕੀ ਪੰਜਾਬ ਦੀ ਧਰਤੀ ਦੇ ਮਗਰ ਕਾਰਪੋਰੇਟ ਘਰਾਣਾ ਕਿਉਂ ਪਿਆ, ਇਹ ਚੀਜ਼ਾਂ ਆਪਾਂ ਨੂੰ ਵੇਖਣੀਆਂ ਚਾਹੀਦੀਆਂ। ਆਹ ਲਾਗੇ ਬੂਟਾ ਵਾ ਜਿਹੜਾ ਲੱਗਾ ਵੱਡਾ, ਜਿੱਥੋਂ ਇਹ ਅੰਬ ਜਿਹੜੇ ਖਰਾਬ ਹੋਏ ਜਾਂ ਉਹ ਡਿੱਗੇ ਆ, ਉਹ ਉੱਗੇ ਆ, ਠੀਕ ਆ ਜੀ। ਬਾਕੀ ਤੇ ਅਸੀਂ ਜੂਸ ਬਣਾ ਕੇ ਪੀ ਲਿਆ। ਇਹ ਸੋਚਣ ਵਾਲੀ ਗੱਲ ਆ ਵੀ ਵੇਖੋ ਕਿਹੜੀ ਚੀਜ਼ ਆ ਜਿਹੜੀ ਪੰਜਾਬ ਦੀ ਧਰਤੀ ਤੇ। ਚੱਕਰ ਇਹੋ ਹੀ ਆ ਕਿ ਪੰਜਾਬ ਦੀ ਧਰਤੀ ਤੇ ਕਿਹੜੀ ਸ਼ੈ ਨਹੀਂ ਹੁੰਦੀ, ਹਰ ਇੱਕ ਚੀਜ਼ ਹੁੰਦੀ ਆ। ਤੇ ਐਂਡ ਤੇ ਮੰਨ ਲਓ ਜੇ ਕੋਈ ਕਾਲ ਪੈ ਜੇ, ਕੋਈ ਗੱਲਬਾਤ ਹੋ ਜੇ, ਤੇ ਖਾਣਾ ਤੇ ਬੰਦੇ ਨੇ ਫਲ ਫਰੂਟ ਸਬਜ਼ੀਆਂ ਹੀ ਆ, ਰਾਸ਼ਨ ਹੀ ਆ। ਉਹ ਆਪਣੀ ਧਰਤੀ ਤੇ ਵਾਧੂ, ਕਿਰਪਾ ਬਾਬੇ ਦੀ ਮਾਲਕ ਦੀ। ਬਾਕੀ ਮਿਹਨਤ ਕਰੋ, ਕਿਰਤ ਕਰੋ, ਸਾਰਾ ਕੁਝ ਹੈਗਾ। ਖਰਚੇ ਘਟਾਓ ਆਪਣੇ। ਲੋਕਾਂ ਵੱਲ ਵੇਖ ਕੇ ਖਰਚੇ ਨਾ ਕਰੋ, ਫਲਾਣੇ ਨੇ ਇੱਦਾਂ ਕਰ ਲਿਆ ਤੇ ਆਪਾਂ ਇੱਦਾਂ ਕਰ ਲਈਏ, ਉੱਥੋਂ ਬੰਦਾ ਮਰਦਾ। ਜਿੱਥੇ ਲੋੜ ਆ ਉੱਥੇ ਖਰਚਾ ਕਰੋ, ਕੋਈ ਚੱਕਰ ਨਹੀਂ। ਜਿਹੜੇ ਬੇਲੋੜੇ ਜਿਹੜੇ ਖਰਚੇ ਆ, ਉਹ ਨਾ ਕਰਿਆ ਕਰੋ। ਠੀਕ ਆ ਜੀ। ਆਹ ਪੱਟ ਲਏ ਆਪਾਂ ਬੂਟੇ ਤੇ ਚੱਕ ਲਏ। ਇੱਧਰੋਂ ਆਪਾਂ ਪੁੱਟੇ ਆ ਚਾਰ ਬੂਟੇ ਅੰਬ ਦੇ, ਜਿਹੜੇ ਖਾਣ ਵਾਲੇ, ਚੂਪਣ ਵਾਲੇ, ਜੂਸ ਬਣਾਉਣ ਵਾਲੇ ਸੀ। ਹੁਣ ਆਪਾਂ ਪੁੱਟਾਂਗੇ ਇੱਥੋਂ ਇੱਕ ਟਾਹਲੀ ਆ, ਇੱਕ ਸਫੈਦਾ ਤੇ ਇੱਕ ਅਨਾਰ ਦਾ ਬੂਟਾ। ਤਿੰਨ ਬੂਟੇ ਪੁੱਟਾਂਗੇ ਆਪਾਂ ਇੱਥੋਂ। ਇਹ ਟਾਹਲੀ ਵੀ ਆਪੇ ਉੱਗੀ ਆ ਤੇ ਸਫੈਦਾ ਵੀ ਆਪੇ ਉੱਗਿਆ ਤੇ ਅਨਾਰ ਦਾ ਬੂਟਾ ਵੀ ਆਪੇ ਹੀ ਉੱਗਿਆ। ਤੇ ਆਪਾਂ ਹੁਣ ਇਹ ਵੀ ਬਾਹਰ ਲਾਵਾਂਗੇ ਪੈਲੀ 'ਚ। ਤੇ ਬਾਕੀ ਆਪਣੀਆਂ ਜੇ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਹੋਰ ਵੀਡੀਓ ਵੇਖਣ ਲਈ, ਤੇ ਵੀਡੀਓ ਨੂੰ ਵੀ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਜਾਣੇ ਵੀ ਵੀਡੀਓ ਵੇਖ ਸਕਣ। ਠੀਕ ਆ ਜੀ। ਤੇ ਬਾਕੀ ਇੱਦਾਂ ਹੀ ਆ ਜੀ। ਬਾਕੀ ਵੱਧ ਤੋਂ ਵੱਧ ਰੁੱਖ ਲਾਓ ਜੀ। ਜੇ ਦੂਜੇ ਰੁੱਖ ਨਹੀਂ ਲਾਉਣੇ ਤੇ ਘੱਟ ਤੋਂ ਘੱਟ ਵੀ ਫਲਾਂ ਵਾਲੇ ਬੂਟੇ ਜ਼ਰੂਰ ਲਾਓ, ਨਾਲੇ ਤੇ ਆਕਸੀਜਨ ਮਿਲਣੀ, ਨਾਲੇ ਫਰੂਟ ਮਿਲਣਾ। ਇਹ ਆਪਾਂ ਨੂੰ ਬਾਅਦ 'ਚ ਪਤਾ ਲੱਗਦਾ, ਜਦੋਂ 3-4 ਸਾਲ ਹੋ ਜਾਂਦੇ ਬੂਟੇ ਲੱਗੇ ਨੂੰ, ਜਦੋਂ ਫਲ ਦੇਣ ਡਹਿ ਪੈਂਦਾ, ਫਿਰ ਪਤਾ ਲੱਗਦਾ ਵੀ ਹਾਂ, ਵੀ ਹੁਣ ਘਰ ਦਾ ਫਲ ਫਰੂਟ, ਬਜ਼ਾਰੀ ਜੋ ਮਰਜ਼ੀ ਭਾਵੇਂ ਪੈਸੇ ਲਾ ਕੇ ਚੀਜ਼ ਲੈ ਆਓ, ਜਿਹੜੀ ਘਰ ਦੀ ਚੀਜ਼ ਆ ਉਹਦੇ ਨਾਲ ਦੀ ਚੀਜ਼ ਨਹੀਂ ਮਿਲਦੀ। ਆਹ ਆਪਾਂ ਪੁੱਟ ਲਿਆ ਅਨਾਰ ਦਾ ਬੂਟਾ। ਇੱਕ ਟਾਹਲੀ ਪੁੱਟੀ ਇੱਥੋਂ, ਇੱਕ ਸਫੈਦਾ ਤੇ ਇੱਕ ਅਨਾਰ ਦਾ, ਤੇ ਸਿੱਧ ਕਾਢੀ ਵਹਿੰਦੀ ਐ, ਪਾਪਾ ਕੀ ਕਰਦਾ। ਆਹ ਸਾਡੇ ਫਾਦਰ ਸਾਹਿਬ ਹੋਣਾਂ ਨੇ ਬੂਟੇ ਲਾਏ ਸੀ ਜਿਹੜੇ ਵੱਡੇ ਵੱਡੇ ਆ, ਤੇ ਵੇਖ ਲਓ ਉਹਨਾਂ ਲਾਏ ਤੇ ਗਾੜੀ ਹੁਣ ਆਪਾਂ ਛਕਣ ਡਏ ਤੇ ਨਾਲੇ ਯਾਦ ਡੇ ਕਰਨ। ਇੱਦਾਂ ਹੀ ਗਾਂਹ ਬੂਟੇ ਲਾਓਗੇ, ਨਿਆਣੇ ਯਾਦ ਕਰਨਗੇ ਵੀ ਹਾਂ, ਬਾਪੂ ਸਾਡੇ ਨੇ ਬੂਟੇ ਲਾਏ, ਕੀ ਕਹਿੰਦੇ ਜੇ? ਬਾਕੀ ਇਹਨਾਂ ਚੀਜ਼ਾਂ ਦਾ ਮੁੱਲ ਪੈਣਾ ਹੀ ਆ ਜੀ। ਐਤਕੀਂ ਅਸੀਂ ਘਰ ਦਾ ਹੀ ਅਚਾਰ ਪਾਇਆ, ਘਰ ਦੇ ਅੰਬਾਂ ਦਾ, ਤੇ ਜੂਸ ਵੀ ਘਰ ਦੇ ਅੰਬਾਂ ਦਾ ਪੀਤਾ। ਦੋਵੇਂ ਬੂਟੇ ਹੈਗੇ ਸੀ ਤੇ ਹੁਣ ਆਪਾਂ ਬੂਟੇ ਵਧਾ ਤੇ, ਐਤਕੀਂ ਵੱਧ ਲਾ ਤੇ ਆ। ਆਪਾਂ ਐਤਕੀਂ ਚਾਰ ਪੰਜ ਬੂਟੇ ਜਿਹੜੇ ਆ ਉਹ ਜੂਸ ਵਾਲੇ ਜਿਹੜੇ ਉਹ ਲਾਏ ਆ ਤੇ ਛੇ ਸੱਤ ਬੂਟੇ ਜਿਹੜੇ ਆ ਅਚਾਰੀ ਅੰਬ ਦੇ ਆਪਾਂ ਵਧਾ ਤੇ ਆ। ਅੱਜ ਤੋਂ 3-4 ਸਾਲਾਂ ਨੂੰ ਆਪੇ ਵੱਡੇ ਹੋਣਗੇ ਤੇ ਲੱਗਣਗੇ, ਕੀ ਕਹਿੰਦੇ ਜੀ? ਬਾਕੀ ਆਹ ਜਿਹੜੇ ਪੱਠੇ ਅਸੀਂ ਲਾਏ ਆ ਬੂਝੇ, ਇਹ 2013 ਸੰਨ ਦੇ ਲਾਏ ਆ ਜੀ, ਤੇ ਇਹਦੇ ਵਿੱਚ ਹੀ ਆਪਾਂ ਬੂਟੇ ਲਾਈ ਜਾਂਦੇ ਆ, ਪੱਠੇ ਤੇ ਹੋ ਹੀ ਜਾਣੇ ਆ। ਤੇ ਪੱਠੇ ਬਹੁਤ ਵਧੀਆ, ਇਹ ਤੇ ਆਪਾਂ ਵੱਖਰਾ ਵਲੋਗ ਬਣਾ ਕੇ ਪਾਵਾਂਗੇ, ਪੂਰੀ ਜਾਣਕਾਰੀ ਦੇਵਾਂਗੇ। ਠੀਕ ਆ ਜੀ। ਆਹ ਡਹਿ ਪਏ ਆਪਾਂ ਟੋਏ ਪੁੱਟਣ, ਕੀ ਕਹਿੰਦੇ ਜੀ?
ਆਹ ਵੀ ਜੰਤਰ ਸਾਡੇ ਫਾਦਰ ਸਾਹਿਬ ਨੇ ਲਿਆਂਦਾ ਸੀ। ਚਲੋ ਕੋਈ ਵੀ ਚੀਜ਼ਾਂ ਵਾ ਜਿਹੜੀਆਂ, ਜਦੋਂ ਉਹਨਾਂ ਨੂੰ ਵੇਖੀਦਾ ਤੇ ਉਹਨਾਂ ਦੀ ਯਾਦ ਆਉਂਦੀ ਆ। ਇੱਦਾਂ ਹੀ ਆ ਜੀ, ਸਿਲਸਿਲਾ ਚੱਲੀ ਜਾਂਦਾ। ਬਾਕੀ ਮਾੜਾ ਸਮਾਂ ਵੀ ਆਉਂਦਾ ਹਰ ਇੱਕ ਤੇ, ਚੰਗਾ ਵੀ ਆਉਂਦਾ। ਤੇ ਤਗੜੇ ਹੋ ਕੇ ਤੇ ਲੱਗੇ ਰਹੋ, ਮਿਹਨਤ ਕਰੋ, ਕਿਰਤ ਕਰੋ। ਜੇ ਮਾੜਾ ਸਮਾਂ ਵੀ ਆਇਆ ਕਿਸੇ ਤੇ, ਤੇ ਡਿੱਗੋ ਨਾ, ਚੜ੍ਹਦੀ ਕਲਾ 'ਚ ਰਹੋ, ਕੋਈ ਚੱਕਰ ਨਹੀਂ। ਚਲੋ ਕਈ ਦੁੱਖ ਇੱਦਾਂ ਦੇ ਆ ਜਾਂਦੇ ਬੰਦੇ ਦੀ ਜ਼ਿੰਦਗੀ 'ਚ, ਬੰਦਾ ਉੱਠਦਾ ਨਹੀਂ ਛੇਤੀ, ਪਰ ਨਹੀਂ, ਉੱਠਣਾ ਪੈਣਾ ਵਾ। ਜੇ ਆਪਾਂ ਢੇਰੀ ਢਾਹ ਕੇ ਬੈਠੇ ਰਵਾਂਗੇ, ਗੁਜ਼ਾਰਾ ਨਹੀਂ ਬਾਬਿਓ। ਤੇ ਬਾਕੀ ਜਿਹੜਾ ਆਇਆ ਵਾ, ਉਹਨੇ ਜਾਣਾ ਵੀ ਆ। ਸਵਾਸ ਜਿੰਨੇ ਲਿਖੇ ਓਨੇ ਭੁਗਣੇ ਆ। ਤੇ ਚਲੋ ਕੋਈ ਨਹੀਂ, ਬਾਕੀ ਬੇਬੇ ਬਾਪੂ ਦੀ ਫੁੱਲ ਰਿਸਪੈਕਟ ਕਰੋ, ਜਿਨ੍ਹਾਂ ਦੇ ਹੈਗੇ ਭਾਊ, ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਨੂੰ ਪੁੱਛ ਕੇ ਵੇਖੋ ਕੀ ਭਾਅ ਬਣਦੀ ਬਾਅਦ 'ਚ, ਕੀ ਕਹਿੰਦੇ ਜੇ। ਇਹ ਇੱਕ ਆਪਾਂ ਮੈਸੇਜ ਦਿੰਦੇ ਆ ਵੀ ਜਿਨ੍ਹਾਂ ਦੇ ਬੇਬੇ ਬਾਪੂ ਹੈਗੇ ਆ, ਵੱਧ ਤੋਂ ਵੱਧ ਰਿਸਪੈਕਟ ਕਰੋ ਬਾਬਿਓ, ਠੀਕ ਆ। ਜਿਹਨੇ ਮਾਂ ਪਿਓ ਦੀ ਰਿਸਪੈਕਟ ਕਰ ਲਈ, ਸਮਝ ਲਓ ਰੱਬ ਉਹਨੇ ਘਰੇ ਪਾ ਲਿਆ, ਕਿਉਂਕਿ ਮਾਂ ਨੂੰ ਵੀ ਰੱਬ ਹੀ ਆਂਹਦੇ ਆ। ਤੇ ਚਲੋ ਇੱਦਾਂ ਹੀ ਆ। ਬਾਕੀ ਗਰਮੀ ਬਹੁਤ ਸੀ ਤੇ ਸਾਡਾ ਕੈਮਰਾਮੈਨ ਆਂਹਦਾ ਸੀ ਵੀ ਛੇਤੀ ਕਰੋ ਵੀ ਗਰਮੀ ਬਹੁਤ ਲੱਗਣ ਡਈ ਆ, ਤੇ ਆਪਾਂ ਫਿਰ ਖਿੱਚੀ ਗਏ ਕੰਮ ਥੋੜ੍ਹਾ ਥੋੜ੍ਹਾ। ਗਰਮੀ ਵਾਕਈ ਬਹੁਤ ਸੀ ਅੱਜ। ਤੇ ਆਪਾਂ ਸੱਤ ਟੋਏ ਪੁੱਟ ਲਏ ਪਹਿਲਾਂ ਲਗਾਤਾਰ ਹੀ, ਸੈਟਿੰਗ ਜਿਹੀ ਕਰਕੇ ਥਾਂ ਦੀ ਵੀ ਇੱਥੇ ਲਾ ਦਾਂਗੇ ਇੱਕ ਬੂਟਾ ਤੇ ਉੱਥੇ ਲਾ ਦਾਂਗੇ ਤੇ ਇੱਕ ਉੱਥੇ ਲਾ ਦਾਂਗੇ। ਸੱਤ ਟੋਏ ਪੁੱਟੇ ਪਹਿਲਾਂ। ਆਹ ਜੰਤਰ ਇਹਦਾ ਬਹੁਤ ਫਾਇਦਾ, ਜੇ ਬੂਟੇ ਬਾਟੇ ਲਾਉਣੇ ਆ ਤੇ ਇੱਕ ਵਾਰੀ ਲੈ ਆਓ ਬਣਾ ਕੇ, ਵਧੀਆ ਵਾ, ਬਣਿਆ ਬਣਾਤਾ ਮਿਲ ਜਾਂਦਾ। ਤੇ ਵਧੀਆ ਟੋਆ ਟਾਆ ਪੁੱਟਣ ਨੂੰ ਬਹੁਤ ਵਧੀਆ ਚੀਜ਼ ਹੈ ਜੀ। ਨਾਲੇ ਇਹਨਾਂ ਜਿਹੜਾ ਆਪਾਂ ਬੂਟਾ ਲਾਉਂਦੇ ਛੇਤੀ ਮਰਦਾ ਨਹੀਂ ਆ, ਜਿਵੇਂ ਉੱਦਾਂ ਬੂਟਾ ਲਾਉਂਦੇ ਰੰਬੇ ਰੁੰਬੇ ਨਾਲ ਕਹੀ ਨਾਲ, ਉਹ ਹੋਰ ਚੀਜ਼ ਹੋ ਜਾਂਦੀ ਆ। ਆਪਾਂ ਪਪੀਤੇ ਵੀ ਲਾਏ ਘਰੇ ਵਾਹਵਾ, 8-10 ਬੂਟੇ ਲਾਏ ਆ, ਉਹ ਵੀ ਚੈੱਕ ਕਰਿਓ। ਸਾਰੇ ਬੂਟੇ ਇਹਨਾਂ ਲਾਏ ਤੇ ਕੋਈ ਨਹੀਂ ਮਰਿਆ। ਪਹਿਲਾਂ ਮੈਂ ਉੱਦਾਂ ਵੀ ਬੂਟੇ ਲਾਉਂਦਾ ਰਿਹਾ ਪਪੀਤੇ ਦੇ, ਪਰ ਉਹ ਸੁੱਕ ਸੱਕ ਜਾਂਦੇ। ਇਹਨਾਂ ਇਹ ਗੱਲ ਹੈਗੀ ਆ, ਬੂਟਾ ਛੇਤੀ ਮਰਦਾ ਨਹੀਂ ਆ, ਪਤਾ ਨਹੀਂ ਕੀ ਗੱਲ ਆ। ਤੇ ਆਹ ਚੀਕੂ ਦਾ ਬੂਟਾ ਦੀਂਹਦਾ ਹੋਣਾ ਸਾਡਾ ਤੁਹਾਨੂੰ ਕੈਮਰੇ 'ਚ। ਉਹ ਪਰੇ ਇੱਕ ਆਪਾਂ ਜਾਮਨੂੰ ਵੀ ਤਿਆਰ ਡੇ ਕਰਨ, ਜਾਮਨੂੰ ਵੀ ਹੈ ਨਹੀਂ ਘਰ ਦੇ, ਤੇ ਆਪਾਂ ਆਖਿਆ ਜਾਮਨੂੰ ਦਾ ਬੂਟਾ ਵੀ, ਇਹਨੂੰ 2-3 ਸਾਲ ਹੋ ਗਏ, ਹੁਣ ਵਧਿਆ ਤੇ ਆਇਆ, ਵੇਖੋ ਅਗਲੀ ਵਾਰ ਲੱਗਦੇ ਕਿ ਨਹੀਂ ਲੱਗਦੇ। ਤੇ ਬਾਕੀ ਚੈਨਲ ਨੂੰ ਸਾਰੇ ਸਬਸਕ੍ਰਾਈਬ ਜ਼ਰੂਰ ਕਰੀ ਕਰੋ, ਜਿਹੜਾ ਜਿਹੜਾ ਵੀਡੀਓ ਵੇਖਦਾ ਹੁੰਦਾ, ਤਾਂ ਜੋ ਅਗਲੀ ਵੀਡੀਓ ਵੀ ਤੁਹਾਨੂੰ ਜਿਹੜੀ ਆ ਪਹੁੰਚ ਸਕੇ। ਠੀਕ ਹੈ ਜੀ। ਤੇ ਵੀਡੀਓ ਦੇ ਬਾਕੀ ਵਲੌਗ ਆਪਾਂ ਪਾਉਂਦੇ ਰਹਿਣਾ, ਹੁਣ ਕੰਮ ਚੱਲਦਾ ਹੀ ਰਹਿਣਾ ਏ। ਤੇ ਵੇਖੋ ਵਿਊ ਬਾਕੀ ਤੁਸੀਂ, ਹਰਿਆਲੀ ਹਰਿਆਲੀ, ਝੋਨਾ ਹੀ ਝੋਨਾ ਦੀਂਹਦਾ ਕਿ ਨਹੀਂ? ਖੇਤਾਂ 'ਚ ਘਰ ਆ ਤੇ ਨਜ਼ਾਰੇ ਆ। ਆਪਣਾ ਕੰਮ ਕਰੋ ਬਸ, ਖਿੱਚੀ ਚੱਲੋ ਕੰਮ ਕੇ। ਕੀ ਕਹਿੰਦੇ ਜੇ? ਆਹ ਆਪਾਂ ਚੱਕ ਲਈ ਪਹਿਲਾਂ ਟਾਹਲੀ, ਟਾਹਲੀ ਦਾ ਬੂਟਾ ਚੱਕ ਲਿਆ ਪਹਿਲਾਂ ਵੀ ਟਾਹਲੀ ਲਾਉਣੇ ਆ। ਇੱਥੇ ਲਾਵਾਂਗੇ ਆਪਾਂ, ਕਿੱਥੇ ਲਾਉਣ ਲੱਗੇ ਆ? ਇੱਥੇ ਲਾ ਤੀ ਆ ਟਾਹਲੀ ਕਿ ਸਫੈਦਾ? ਇੱਥੇ ਸਫੈਦਾ ਲਾਇਆ ਆਪਾਂ। ਸਫੈਦੇ ਦੀ ਫਸਲ ਨੂੰ ਬੜਾ ਭੰਡਿਆ ਲੋਕਾਂ ਨੇ ਜਾਂ ਮੀਡੀਆ ਨੇ, ਪਰ ਜੇ ਸੋਚੀਏ ਤੇ ਫਸਲ ਮਾੜੀ ਨਹੀਂ ਸਫੈਦੇ ਦੀ ਵੀ। ਇਹ ਜ਼ਰੂਰ ਆ ਵੀ 5 ਸਾਲ ਲੈਂਦੀ, 6 ਸਾਲ ਲੈਂਦੀ ਆ, ਪਰ ਇੱਕ ਹਿਸਾਬ ਦਾ FD ਵਾਲਾ ਕੰਮ ਹੀ ਆ। ਨਾ ਕੋਈ ਰੇਹ, ਨਾ ਕੋਈ ਸਪਰੇਅ, ਨਾ ਪੈਲੀ ਵਾਹੁਣੀ, ਨਾ ਲੈਣਾ ਨਾ ਦੇਣਾ। ਤੇ ਇਹ ਫਸਲ ਤੇ ਚੰਗੀ ਆ, ਗਾਂਹ ਥੋੜ੍ਹੀ ਬਹੁਤੀ ਲਾਵਾਂਗੇ ਆਪਾਂ, ਤੁਹਾਨੂੰ ਦੱਸਦੇ ਆਂ, ਠੀਕ ਆ। ਇਹ ਚੀਜ਼ਾਂ ਲਾਉਣੀਆਂ ਚਾਹੀਦੀਆਂ, ਮਾੜੀਆਂ ਨਹੀਂ। ਇਹ ਉੱਦਾਂ ਹੀ ਕਹੀ ਜਾਂਦੇ ਕੈਂਸਰ ਹੁੰਦੀ ਆ, ਉਹ ਹੁੰਦੀ ਆ। ਇਹ ਬਸ ਤਾਂ ਆਪਾਂ ਨੂੰ ਇਹ ਜਿਹੜੀ ਚੀਜ਼ ਆਪਣੇ ਹੱਕ 'ਚ ਆ, ਕਿਸਾਨ ਦੇ ਹੱਕ 'ਚ ਆ, ਉਹ ਚੀਜ਼ ਹਮੇਸ਼ਾ ਮੀਡੀਆ ਨੇ ਜਾਂ ਦੂਜੇ ਤੀਜੇ ਬੰਦਿਆਂ ਨੇ ਭੰਡੀ ਆ, ਕਿਉਂਕਿ ਉਹਨਾਂ ਨੂੰ ਇਹ ਆ ਵੀ ਉੱਤੋਂ ਜੇ ਉਹ ਚੀਜ਼ਾਂ ਵੱਲ ਹੋ ਗਏ ਕਿਸਾਨ ਤੇ ਫਿਰ ਸਾਡੀਆਂ ਦੁਕਾਨਾਂ ਕਿੱਦਾਂ ਚੱਲਣੀਆਂ। ਆਹ ਚੱਕਰ ਆ। ਤੇ ਸਫੈਦੇ ਦੀ ਫਸਲ ਵੀ ਚੰਗੀ ਆ, ਪਾਪੂਲਰ ਦੀ ਵੀ ਚੰਗੀ ਆ, ਆਪਾਂ ਮਾੜੀ ਨਹੀਂ ਕਹਿੰਦੇ। ਤੇ ਬਾਕੀ ਫਿਰ ਆਪਾਂ ਡਹਿ ਪਏ ਅੰਬਾਂ ਦੇ ਬੂਟੇ ਲਾਉਣ। ਆਹ ਇੱਕ ਬੂਟਾ ਤੇ ਵੇਖਣ ਡਏ ਹੋਣੇ ਆ, ਇਹ ਬੂਟਾ ਮੈਂ ਤੇ ਫਾਦਰ ਸਾਹਿਬ ਨੇ ਲਾਇਆ ਸੀ। ਇਹਨੂੰ ਸਾਲ ਡੇਢ ਸਾਲ ਹੋ ਗਿਆ, ਵੱਡਾ ਹੋ ਗਿਆ ਇਹ। ਦੋ ਬੂਟੇ ਵੱਡੇ ਹੋਏ ਆ, ਚਾਰ ਬੂਟੇ ਲਾਏ ਸੀ ਉਦੋਂ ਇਸੇ ਪੈਲੀ 'ਚ, ਤੇ ਉਹ ਚੌਵੇਂ ਤੁਰੇ ਆ। ਤੇ ਬਾਕੀ ਇੱਦਾਂ ਹੀ ਆ। ਬਾਕੀ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਤੇ ਕਮੈਂਟ 'ਚ ਜ਼ਰੂਰ ਦਿਓ, ਆਪਾਂ ਤੁਹਾਡਾ ਸੁਝਾਅ ਵੀ ਮੰਨਾਂਗੇ, ਠੀਕ ਆ। ਕੀ ਕਹਿੰਦੇ ਜੇ? ਆਹ ਅਨਾਰ ਦਾ ਬੂਟਾ ਲਾ ਤਾ ਆਪਾਂ ਇੱਥੇ। ਤੇ ਗਰਮੀ ਨੇ ਬੁਰਾ ਹਾਲ ਕੀਤਾ, ਗਰਮੀ ਬੜੀ ਐ, ਮੁੜਕੋ ਮੁੜਕੀ ਹੋ ਗਏ ਆਪਾਂ ਤੇ ਬਾਬਿਓ। ਬਾਕੀ ਅੱਜ ਦੇ ਦਿਨਾਂ 'ਚ ਜਿਹੜੇ ਆ ਉਹ ਦੇਵਤੇ ਵਾਹਵਾ ਨਿਕਲਦੇ ਆ, ਤੇ ਤਾਂ ਕਰਕੇ ਥੋੜ੍ਹਾ ਜਿਹਾ ਸੇਫਟੀ 'ਚ ਹੀ ਰਹੀ ਕਰੋ, ਪੈਲੀ ਬੰਨੇ ਵੱਲ ਜਾਣਾ ਹੁੰਦਾ ਤੇ। ਤੇ ਆਪਾਂ ਤੇ ਆਹ ਪਲਾਸਟਿਕ ਦੇ ਬੂਟ ਰੱਖੇ ਪੱਕੇ ਡੰਗਰਾਂ ਵੱਲ, ਤੇ ਡੰਗਰਾਂ ਦਾ ਕੰਮ ਕੁਮ ਕਰਨਾ ਹੋਵੇ ਤੇ ਜਾਂ ਪੈਲੀ ਬੰਨੇ ਵੱਲ ਜਾਣਾ ਹੋਵੇ, ਕਿਉਂਕਿ ਅੱਜ ਕੱਲ੍ਹ ਜਿਹੜੇ ਆ ਦੇਵਤੇ ਬਹੁਤ ਨਿਕਲਦੇ ਆ ਤੇ ਪਤਾ ਕੋਈ ਨਹੀਂ ਜੇ ਪੈਰ ਪੂਰ ਉੱਤੇ ਰੱਖਿਆ ਗਿਆ ਤੇ ਇਹਨਾਂ ਦੰਦੀ ਵੱਢ ਹੀ ਦੇਣੀ ਆ। ਤੇ ਸੇਫਟੀ ਰੱਖੀ ਕਰੋ ਆਪਣੀ।
ਠੀਕ ਆ ਜੀ। ਤੇ ਆਹ ਆਪਾਂ ਡਹਿ ਪਏ ਮਿੰਟੋ ਮਿੰਟੀ ਲਾਉਣ ਕੇ। ਬੱਦਲ ਚੈੱਕ ਕਰੋ ਤੁਸੀਂ, ਆਹ ਛਪੈਦਾ ਜੇ ਵੱਡਾ ਬੱਦਲ। ਆਹ ਆ ਗਏ ਸਾਡੇ ਪੱਠੇ, ਰਹਿ ਗਏ ਦੋ ਤਿੰਨ ਬੂਟੇ ਤੇ ਮੈਂ ਛੇਤੀ ਛੇਤੀ ਲਾ ਦਈਏ, ਲਾ ਕੇ ਤੇ ਹੋਈਏ ਵਿਹਲੇ। ਅਜੇ ਪ੍ਰਸ਼ਾਦਾ ਪਾਣੀ ਛਕਣਾ ਸੀ ਤੇ ਟਾਈਮ ਵਾਹਵਾ ਹੀ ਹੋ ਗਿਆ ਸੀ ਤੇ ਆਪਾਂ ਫਿਰ ਮਿੰਟੋ ਮਿੰਟ ਕੀਤਾ, ਭੁੱਖ ਲੱਗ ਗਈ। ਕੀ ਕਹਿੰਦੇ, ਸਾਡਾ ਤੇ ਸੰਡੇ ਨਿਕਲਿਆ ਇੱਦਾਂ ਹੀ, ਕਿਉਂਕਿ ਸੰਡੇ ਆਪਾਂ ਛੁੱਟੀ ਕਰੀਦੀ ਆ ਤੇ ਕੰਮ ਪਹਿਲਾਂ ਹੀ ਜਮ੍ਹਾਂ ਹੁੰਦੇ ਆ ਵੀ ਐ ਐਤਵਾਰ ਆਪਾਂ ਆਹ ਕਰਨੇ ਆ ਤੇ ਆਹ ਕਰਨੇ ਆ। ਤੇ ਬਾਕੀ ਗਰਮੀ ਬੜੀ, ਤੇ ਰੈਸਟ ਵੀ ਕੀਤੀ 2-3 ਘੰਟੇ ਆਪਾਂ, ਤੇ ਬਾਕੀ ਕੰਮ ਚੱਲਦੇ ਰਹਿੰਦੇ ਆ ਇੱਦਾਂ ਹੀ। ਬਾਕੀ ਵੱਧ ਤੋਂ ਵੱਧ ਬੂਟੇ ਲਾਓ ਜੀ, ਆਪਾਂ ਤੇ ਇਹੋ ਕਹਿੰਦੇ ਆ। ਤੇ ਜੇ ਦੂਜੇ ਨਹੀਂ ਲਾਉਣੇ, ਫਲਦਾਰ ਜ਼ਰੂਰ ਲਾਓ। 2-3 ਸਾਲਾਂ ਨੂੰ ਜਦੋਂ ਫਲ ਲੱਗਣ ਡਹਿ ਪਏ, ਫਿਰ ਮਜ਼ਾ ਆਉਂਦਾ ਵੀ ਹਾਂ। ਹੁਣ ਸਾਡੇ ਘਰ 8-10 ਤਰ੍ਹਾਂ ਦੇ ਫਲਦਾਰ ਬੂਟੇ ਆ, ਇੱਕ ਮੁੱਕ ਜਾਂਦਾ ਲੱਗ ਕੇ ਤੇ ਦੂਜਾ ਤਿਆਰ ਹੋ ਜਾਂਦਾ ਮਗਰ, ਕੋਈ ਨਾ ਕੋਈ ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ। ਤੇ ਚੱਲਣ ਉਹਨਾਂ ਬੂਟਿਆਂ ਦੇ ਹੀ ਡਿਆ ਜਿਹੜੇ ਅੱਜ ਤੋਂ 5-7 ਸਾਲ ਪਹਿਲਾਂ ਲਾਏ ਸੀ, ਉਹੋ ਚੀਜ਼ਾਂ ਆ। ਤੇ ਆਪਾਂ ਮੰਨ ਲਓ ਵੀ ਆਹ ਲਾਗੇ ਬੂਟੇ ਤੇ ਆ ਗਏ ਆਪਾਂ ਘਰੇ, ਤੇ ਵੇਖੋ ਚੈੱਕ ਕਰੋ ਵਿਊ ਘਰ ਦੇ ਬੂਟਿਆਂ ਦਾ। ਵੇਖ ਪਪੀਤੇ ਕਿੱਦਾਂ ਮੱਛਰੇ ਮੀਂਹ ਦੇ ਪਾਣੀ ਨਾਲ। ਐਤਕੀਂ ਬਾਕੀ ਸਬਜ਼ੀ ਘੱਟ ਲੱਗਣ ਡਈ ਆ, ਉੱਦਾਂ ਕੱਦੂ ਤੇ ਅੱਲਾਂ ਲੱਗਣ ਡੀਆਂ ਤੇ ਕਰੇਲੇ ਲੱਗਣ ਡੇ ਆ, ਤੋਰੀਆਂ ਨਹੀਂ ਲੱਗੀਆਂ, ਤੋਰੀਆਂ ਦੀਆਂ ਵੱਲਾਂ ਬਹੁਤ ਵਧ ਗਈਆਂ। ਵੇਖੋ ਚੈੱਕ ਕਰੋ ਬੂਟੇ। ਤੇ ਆਹ ਆ ਗਏ ਆਪਾਂ ਆਪਣੀ ਮੋਟਰ ਤੇ, ਚਲਾ ਦੇ ਲੱਗੇ, ਖੋਲ੍ਹਣ ਲੱਗੇ ਟੂਈ। ਤੇ ਹੁਣ ਮੂੰਹ ਹੱਥ ਧੋਵਾਂਗੇ ਤੇ ਫਿਰ ਪ੍ਰਸ਼ਾਦਾ ਪਾਣੀ ਛਕਾਂਗੇ। ਤੇ ਚਲੋ ਜਾਂਦੇ ਜਾਂਦੇ ਸੋਹਣਾ ਜਿਹਾ ਕਮੈਂਟ ਕਰ ਜਿਓ ਤੇ ਚੈਨਲ ਨੂੰ ਕਰ ਜਿਓ ਸਬਸਕ੍ਰਾਈਬ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਠੀਕ ਆ, ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੀ ਕਰੋ ਫੇਸਬੁੱਕ ਤੇ, WhatsApp ਤੇ, ਤਾਂ ਜੋ ਹੋਰਾਂ ਤੱਕ ਵੀ ਆਪਣੀ ਵੀਡੀਓ ਜਾ ਸਕੇ। ਠੀਕ ਆ ਜੀ। ਤੇ ਇੱਦਾਂ ਜਦੋਂ ਮੋਟਰ ਤੋਂ ਪਾਣੀ ਪੀਦਾ ਨਾ, ਸਵਾਦ ਹੀ ਵੱਖਰਾ। Okay, bye.